ਓਏ ਅਮਨ ਪੁੱਤ, ਓ ਸ਼ੇਰਾ, ਅੱਜ ਲੈ ਪੁੱਤ ਘਰੇ ਜਾ ਕੇ ਰੋਟੀ ਖਾ, ਦਸ ਵੱਜ ਗਏ।
ਹਾਂ ਬਾਪੂ। ਉਹ ਮੈਂ ਗੱਲ ਕਰਦੀ, ਮੈਂ ਟੋਟੇ ਜਿਹਾ ਸਮਾਰਦਾ, ਮੈਂ ਕਿਹਾ ਫਿਰ ਮੋਟਰ ਛੱਡਾਂਗੇ ਆਪਾਂ।
ਓਏ ਆਹਾ ਓਏ ਆ ਜਮੀ ਸ਼ਰਮ ਲਾਈ ਪਈ ਹੈਗੀ।
ਓਏ ਹੋਰ ਇਹ ਤਾਂ ਮਤਲਬ ਰਾਤ ਡੱਕੇ ਟੁੱਕੇ ਵਾਲੇ ਹੋਏ ਦੀ ਆਹ ਦੇ ਲਾ, ਇੱਥੋਂ ਗਾਂ ਚੱਕੀ ਪਈ, ਉਹ ਗਾਹਾਂ ਤੋਂ ਜਮੀ ਚੱਕੀ ਪਈ ਵੱਟ।
ਉਹਦੇ ਉੱਧਰ ਦੇਖ ਵੱਟ ਨਾ, ਇੱਧਰ ਦੇਖ ਵੱਟ। ਚਲਾ ਕਰ ਪੁੱਤ, ਆਪਾਂ ਉਹਨੂੰ ਸਰਪੰਚ ਦੀ ਬੁਲਾਉਂਦੇ ਆ।
ਉਹ ਮੈਂ ਕਹਿੰਦਾ ਕਾਹਨੂੰ ਛੇੜਦਾ ਇਹਨੂੰ ਸੱਪ ਨੂੰ, ਗਾਲੀ ਪਊ ਇਹ ਤਾਂ।
ਉਹ ਪੁੱਤ ਸਰਪੰਚ ਪੰਚਾਇਤ ਦਾ ਮੌਕਾ ਦੇਖੂ, ਪਤਾ ਵੀ ਲੱਗੂ ਵੀ ਆਹ ਕੀ ਕੀਤਾ ਇਹਨਾਂ ਨੇ। ਆਹ ਵੱਟ ਜਿਵੇਂ ਮੂਲੀ ਵਾਂਗੂ ਵੱਢੀ ਪਈ ਗਈ ਯਾਰ।
ਚੱਲ ਦੇ ਲੈ, ਜਿਵੇਂ ਮਰਜ਼ੀ ਕਰ ਲੈ ਫਿਰ।
ਅੱਜ ਲੈ ਪੁੱਤ ਘਰ ਨੂੰ ਆ ਜਲਦੀ ਆਪਾਂ ਨਾ ਬਾਬਲਾ ਸਿੱਧਾ ਸਰ ਚੱਲਣਾ ਸਰਪੰਚ, ਠੀਕ ਆ?
ਫਿਰ ਨਾ ਲਾਵਾਂ ਮਿੱਟੀ ਹੁਣ? ਚੱਲ ਫਿਰ ਨਾਲੇ ਮੌਕਾ ਦਿਖਾ ਦਾਂਗੇ ਨਾ।
ਹਾਂ, ਪੰਚਾਇਤ ਦਾ ਮੌਕਾ ਦੇਖੂ ਆ ਜੀ, ਠੀਕ ਆ?
ਓਏ ਬਾਪੂ, ਮੈਂ ਗੱਲ ਕਰਦਾ ਸੀ ਵੀ ਕਾਹਨੂੰ ਇਹ ਆਪਾਂ ਹਜੇ ਪੰਚਾਇਤ 'ਚ ਗੱਲ ਲੈ ਕੇ ਜਾਣੀ ਹੈ, ਵੀ ਜੇ ਇੱਕ ਵਾਰ ਆਪਾਂ ਨੂੰ ਘਰੇ ਤਲਾਹ ਲਾ ਦਈਏ।
ਹਾਂ ਓਏ ਪੁੱਤ, ਆਪਾਂ ਕਾਣੇ ਵਾਲੇ ਘਰੇ ਜਾਵਾਂਗੇ ਯਾਰ। ਵੱਟ ਦਾ ਪੁੱਤ ਉਹਨੇ ਬਾਹੀ ਆ ਯਾਰ, ਆਪਾਂ ਉਹਦੇ ਘਰੇ ਜਾਵਾਂਗੇ, ਆਪਾਂ ਚੋਰਾਂਗੇ। ਜੇ ਪੁੱਤ ਆਪਾਂ ਉਹਦਾ ਸਿਰ ਨਾ ਹੋ ਕੁੱਟਾ, ਉਹ ਗਾਹਾਂ ਤੈਨੂੰ ਫੇਰ ਤੰਗ ਕਰੂ ਉਹ।
ਓਏ ਮੈਂ ਤਾਂ ਐਂ ਗੱਲ ਕਰਦਾ ਸੀ, ਮੈਂ ਕਿਹਾ ਵੀ ਜੇ ਕਿਹਨਾਂ ਸਮਝ ਜਾਂਦਾ ਵੀ ਕਾਹਨੂੰ ਗੱਲ ਐਵੇਂ ਸਾਰੇ ਪਿੰਡ 'ਚ ਗੱਲ ਫੈਲ ਜੂਗੀ।
ਅਸਾਂ ਤੈਨੂੰ ਘਰੇ ਜਾ ਕੇ ਸਮਝਾਏਗਾ।
ਚਲੋ ਆਪਾਂ ਕਿਹੜਾ ਪੁੱਛ ਕੇ ਦੇਖ ਲੈਣੇ ਆ।
ਚੱਲ ਤੇਰੀ ਮਰਜ਼ੀ ਆ ਬਈ, ਦੇਖ ਲੈ।
ਹੋਰ ਕਿਹੜਾ ਜੇ ਗੱਲ ਲਵੇ ਲੱਗਦੀ ਦਿਖੀ, ਜੇ ਆਪ ਨੇ ਮਿੱਟੀ ਲਾ ਦੀ ਆਪਣੇ ਕਹੇ ਤੇ ਫਿਰ ਆਪਾਂ ਨੂੰ ਕਾਹਨੂੰ ਰੌਲਾ ਪਾਉਣ ਦੀ ਲੋੜ ਹੈ।
ਦੇਖ ਪੁੱਤ, ਮੈਂ ਤਾਂ ਉਹਦੇ ਘਰੇ ਤੇਰੇ ਕਿਸੇ ਤੋਂ ਜਾ ਰਿਹਾ, ਨਹੀਂ ਮੈਂ ਤਾਂ ਉਹਨੂੰ ਸਰਪੰਚ ਦੇ ਬੁਲਾਊਂ।
ਹਾਂ ਨਾ ਫਿਰ ਆਪਾਂ ਕਰ ਲਾਂਗੇ ਜਿਵੇਂ ਕਾਰਵਾਈ ਕਰਨੀ ਹੋਊ, ਜੇ ਨਾ ਮੰਨੇ ਫਿਰ ਆਪਾਂ ਉਵੇਂ ਕਰ ਲਾਂਗੇ।
ਚੱਲ ਠੀਕ।
ਹੁਣ ਆਪਾਂ ਐਂ ਕਰਦੇ ਆ, ਹੁਣ ਸੰਗਰੂਰ ਆੜਤੀ ਤੇ ਜਾਵਾਂਗੇ ਆਪਾਂ, ਜਾਂਦੇ ਜਾਂਦੇ ਨਾ ਧੋ ਕੇ ਉਹਦੇ ਕਣੀ ਦੀ ਹੋ ਜਾਂਦੇ ਆ।
ਹਾਂ ਹਾਂ, ਚੱਲ ਠੀਕ ਆ, ਆ ਜਾ ਆ ਜਾ।
ਐਂ ਕਰ।
ਉਹ ਮੈਂ ਕਿਹਾ ਰਾਤ ਕਿੰਨਾ ਗੰਦ ਮੱਧ ਗਿਆ ਉੱਥੇ ਖੇਤਾਂ, ਮਾੜਾ ਮੋਟਾ ਦੇਖ ਤਾਂ ਲਿਆ ਕਰੋ। ਆ ਸਵੇਰੇ ਜਾ ਕੇ ਆਇਆ ਮੈਂ। ਉਹ ਰਾਤ ਨੂੰ ਤਾਂ ਆਪਾਂ ਉੱਥੇ ਪੀ ਜਾਂਦੇ ਆ ਬੈਠੇ, ਤੜਕੇ ਮੇਰਾ ਸਾਲਾ ਗੰਦ ਦੇਖ ਕੇ ਬੇਸ਼ਰਮੀ ਆਉਂਦੀ ਆ। ਹੋਰ ਤੜਕੇ ਕਿੱਥੇ ਇਕੱਠਾ ਕਰਿਆ ਜਾਂਦਾ ਯਾਰ ਸਮਾਨ? ਹੋਰ ਨਾਲ ਘਰ ਦੇ ਹਾਲ ਹਾਲ ਕਰਦੇ ਨੇ ਯਾਰ। ਠੀਕ ਹੈ, ਇਹਦਾ ਕੰਮ ਤਾਂ ਉਹੀ ਹੋ ਗਿਆ। ਹੋਰ ਵੀ ਤਾਂ ਆ
ਉਹ ਜਿਹੜਾ ਤਾਇਆ ਦਾ ਲੋਟਾ, ਤੁਸੀਂ ਲੋਟ ਨਹੀਂ ਹੈਗੇ।
ਕੀ ਗੱਲ ਹੋ ਗਈ?
ਰਾਤ ਜਿਹੜਾ ਵੱਟ ਪਰ ਸਾਰੀ ਬਾਈ ਵੱਟ ਸਾਰੀ ਬਾਹੇ।
ਵੱਟ ਬਾਦੀ
ਹਾਂ, ਤੂੰ ਦੇਖੀ ਨਹੀਂ ਜਾ ਖੇਤ
ਨਾ, ਪਹਿਲਾਂ ਮੈਂ ਹੀ ਬਾਹਰ ਸੀਗਾ, ਉਦੋਂ ਬਾਅਦ ਮੁੰਡੇ ਆ ਗਏ, ਚੱਲ ਮੇਰੇ ਕੋਲੇ ਖਾਣ ਪੀਣਾ।
ਸ਼ੇਰਾ ਸ਼ੇਰਾ। ਹੂੰ
ਮੈਨੂੰ ਲੱਗਦਾ ਉਦੋਂ ਬਾਅਦ ਫਿਰ ਮੈਂ ਜਦੋਂ ਬੈਠਾ ਮਾੜਾ ਮੋਟਾ ਖਾਧੀ ਪੀਤੀ ਚ ਨਾ ਕਿਤੇ ਲਵੇ ਲੱਗ ਗਏ ਹੋਵੇ ਤਵੀ ਵੱਟ ਦੇ।
ਉਹ ਤਾਂ ਉਹ ਤਾਂ ਹਾਂ ਤਾਂ ਸ਼ੇਰਾ ਵੱਟ ਨਾ ਬਚਾਉਣ ਜਿਵੇਂ ਮੂਲੀ ਵਾਂਗੂ ਵੱਢੀ ਪਈ ਆ।
ਲੈ ਤਾਂ ਇਹ ਦੱਸ, ਮੈਂ ਨਿਆਣਾ ਯਾਰ, ਹੁਣ ਜਵਾਕ ਆ ਮੈਂ ਵੀ ਮੈਨੂੰ ਬਾਹਰ ਨਹੀਂ ਮਾਉਣਾ ਆਉਂਦਾ?
ਉਹ ਫਿਰ ਤੂੰ ਬਾਣ ਕੇ ਧਿਆਨ ਨਾਲ ਤਾਂ ਬਾਲਾਂ ਦਾ, ਜੇ ਨਹੀਂ ਭੱਜਦੀ ਕਾਹਨੂੰ ਪੀਂਦੀ ਹੁੰਦੀ ਯਾਰ।
ਬਈ ਅਮਨ, ਉਹ ਤਾਂ ਮਾੜੀ ਮੋਟੀ ਕਿਤੇ ਤਵੀ ਨਾਲ ਲੱਗੀ ਹੋਣੀ ਯਾਰ।
ਉਹ ਯਾਰ ਅਸੀਂ ਬੌੜੇ ਆ, ਪਹਿਲਾਂ ਅਸੀਂ ਤੇ ਲਵੇ ਕਿਤੇ ਘਰੇ ਆ ਗਏ ਆ।
ਉਹ
ਹੁਣ ਅਸੀਂ ਸਵੇਰੇ ਖੇਤ ਕੱਖ ਲੈਣ ਗਏ ਸੀਗੇ, ਅੱਧੀ ਵੱਟ ਤਾਂ ਐਂ ਬਗਲੀ ਪਈ ਹੈ, ਗਾਹਾਂ ਨੂੰ ਫਿਰ ਤੂੰ ਗਾਹਾਂ ਹੋਰ ਵਧੇਗਾ।
ਅਸੀਂ ਤਾਂ ਪੁੱਤ ਸਿੱਧਾ ਖੇਤੋਂ ਤੇਰੇ ਕੋਲ ਘਰੇ ਤੇਰੇ ਕੋਲੇ ਆਏ ਆ, ਤੁਸੀਂ ਤਾਂ ਪੁੱਤ ਅੰਨੇ ਹੋਏ, ਤੁਹਾਨੂੰ ਕੀ ਪਤਾ ਲੱਗਦੀ ਆ।
ਪਈ ਜਿਹਦਾ ਬੋਤਲਾਂ ਤੁਹਾਡੀਆਂ ਐਂ ਰੁੜਦੀਆਂ ਫਿਰਦੀਆਂ ਨੇ, ਜਿਵੇਂ ਉਹਦਾ ਕਹਿਣਾ ਉਹ ਵਿਆਹ ਹੋਇਆ ਹੁੰਦਾ ਹੈਗਾ।
ਉਹ ਤਾਂ ਮੁੰਡੇ ਬਾਹਰੋਂ ਆਏ ਹੋਏ ਸੀਗੇ ਯਾਰ, ਉਹ ਨਾਲ ਆ ਗਏ ਇਕੱਠੇ।
ਬਾਹਰੋਂ ਆਏ ਨਹੀਂ ਉਹ, ਫਿਰ ਬਾਹਾਂ ਦਾ ਧਿਆਨ ਨਾਲ ਬਾਹੋ, ਬਾਹਰ ਤਾਂ ਨਹੀਂ ਸੀ ਉਹਨੂੰ।
ਚੱਲ ਫਿਰ ਮਿੱਟੀ ਲਾ ਦੇ ਕੋਈ ਨਾ, ਜਿੰਦਰੇ ਨਾਲ ਟਰੈਕਟਰਾਂ ਨਾਲ ਕਿਹੜਾ ਲਾ ਕੇ ਭਾਈ ਮੇਰੇ ਕਿਨੂੰ ਚਾੜ ਦਾਂਗੇ, ਹੋਰ ਕੀ ਆ, ਮਿੱਟੀ ਜਿੰਨੀ ਕਹੋਗੇ।
ਦੇਖ
ਤੈਨੂੰ ਐਂ ਕਹਿਣਾ ਹੈ ਵੀ ਭਾਈ ਆਪਦੀ ਉਹਨੂੰ ਮਿੱਟੀ ਮੁੱਟੀ ਲਾ ਐਵੇਂ, ਫਿਰ ਉੱਤੇ ਪਾਣੀ ਪੂਣੀ।
ਕੋਈ ਨਾ ਤੁਸੀਂ ਭਖੋ ਨਾ, ਦੇਖ ਆਪਣਾ ਕੋਈ ਫਰਕ ਹੈਗਾ
ਹਾਂ
ਦੇਖ ਸ਼ੇਰਾ ਮੇਰੀ ਗੱਲ ਸੁਣ, ਮੈਂ ਤਾਂ ਦੇਖ ਦੇਖ ਸ਼ੇਰਾ ਮੇਰੀ ਗੱਲ ਸੁਣ, ਜਿਵੇਂ ਤੇ ਵੱਟ ਵੱਢੀ ਆ ਉਹਦੇ ਮੈਂ ਮਿੱਟੀ ਲਾ, ਠੀਕ ਆ?
ਹੈ? ਵਰਤ ਵਰਤੇਵਾ ਆਪਣਾ ਘਰ ਵਾਂਗੂ ਵਰਤ ਵਰਤੇਵਾ। ਹਾਂ ਮੈਂ ਬਸ ਆਪਦੀ ਗਲਤੀ ਮੰਨਦਾ, ਦੇਖੋ ਮੈਥੋਂ ਖਾਦੀ ਪੀਤੀ 'ਚ ਚੱਲ ਬਾਤ ਘਾਟ ਪਈ ਹੋ ਗਈ।
ਹਾਂ ਨਾ ਫਿਰ ਆਪਾਂ ਵੀ ਤੈਨੂੰ ਆਪਾਂ ਵੀ ਤੈਨੂੰ ਕਹਿਣੀ ਆਏ ਆ, ਕੋਈ ਆਪਾਂ ਕੋਈ ਲੜਾਈ ਕਰਨਾ ਆ।
ਹਾਂ ਕੋਈ ਗੱਲ ਨਹੀਂ, ਆਪਾਂ ਜਿਵੇਂ ਤੁਸੀਂ ਕਹੋਗੇ ਉਵੇਂ ਮਿੱਟੀ ਲਾ ਦੂੰਗਾ ਮੈਂ ਬਸ।
ਹਾਂ ਵੀ ਭਾਈ ਜਿੰਨੀ ਕੁ ਆਪਦੀ ਮਿੱਟੀ ਲਈ ਆਪਣੀ ਆਪਦੀ ਮਿੱਟੀ ਲਾ ਦੀ।
ਹੋਰ ਚਾਹ ਪਾਣੀ ਦੱਸੋ ਸੇਵਾ।
ਬਸ ਬਸ ਤੈਨੂੰ ਆਈ ਸੁਨੇਹਾ ਲਾਉਣਾ ਹੈ।
ਬਸ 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 ਤੇਰਾ ਇਹੀ ਸੇਵਾ, ਠੀਕ ਆ?
ਬਸ ਠੀਕ ਆ ਤਾਇਆ, ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ, ਜਿਵੇਂ ਤੁਸੀਂ ਕਹੋਗੇ ਲਵੇ ਖੜ ਕੇ ਲਵਾ ਲਿਓ ਚਾਹੀਦੀ।
ਕਿਉਂ ਆਇਆ ਵੀ ਪਾਣੀ ਖੜਦਾ ਨਹੀਂ, ਤੈਨੂੰ ਵੀ ਪਤਾ ਹੀ ਹੈ। ਵਾਹ
ਆ ਜਾ ਤੂੰ ਆਪੀ ਲਾ ਦੀ।
ਬਸ ਠੀਕ ਆ।
ਉਹ ਕੀ ਆ ਬਾਪੂ, ਕਾਹਤੋਂ ਖਿੱਚੀ ਜਾਂਦਾ ਹੈ?
ਉਹ ਤੁਰਪਾ ਹੁੰਦੇ ਤੇਰੇ ਪੈਰ ਟੁੱਟੇ ਹੋਏ ਨੇ, ਉਹ ਦੇਖ ਲਾ। ਕਿਹਾ ਭਾਈ ਮੈਂ ਉਹਨੂੰ ਸਰਪੰਚ ਦੇ ਬੁਲਾਉਂਗਾ, ਲਾਤੀ ਮਿੱਟੀ ਉਹਨੇ, ਆਹ ਬੀਜੀ ਪਈ ਮੱਕੀ ਉਹਦੀ, ਸਾਰੀ ਵੱਟ ਵੱਢੀ ਪਈਗੀ। ਮੈਂ ਕਿਹਾ ਭਾਈ ਉਹਨੂੰ ਸਰਪੰਚ ਦੇ ਬੁਲਾਵਾਂਗੇ, ਬਾਪੂ ਉਹਦੇ ਘਰੇ ਚੱਲਾਂਗੇ, ਨੀਵਾਂ ਅਗਲੇ ਕੋਲੇ ਮੰਜੇ ਤੇ ਬਹਿ ਗਿਆ। ਤੂੰ ਕਾਣਾ ਤੇ ਯਾਰ,
ਉਹ ਮੈਂ ਤਾਂ ਐਂ ਕਹਿੰਦੀ ਵੀ ਕਾਹਨੂੰ ਕਲੇਸ਼ ਵਧਾਉਣਾ ਹੈ।
ਲੈ ਕਰ ਲਾ ਤਰਸੋ ਤੇ ਫਿਰ ਲਾਤੀ ਮਿੱਟੀ ਉਹਨੇ ਹੁਣ।
ਫਿਰ ਹੁਣ ਕੀ ਕਰੀਏ ਇਹਦਾ?
ਬਾਪੂ ਇਹ ਗਮਾਨ ਮੱਥਾ ਕਾਹਨੂੰ ਬੈਰ ਪਾਉਣਾ, ਮੈਂ ਤਾਂ ਬੈਰ ਹੀ ਪਾ ਲੈਂਦਾ ਯਾਰ ਉਹਨਾਂ।
ਫਿਰ ਬਾਪੂ ਹੁਣ ਕੀ ਕਰੀਏ ਇਹਦਾ?
ਪੁੱਤ ਆਪਾਂ ਐ ਕਰਦੇ, ਆਪਾਂ ਦੁਬਾਰਾ ਉਹਦੇ ਘਰੇ ਚੱਲਦੇ ਆਂ ਵੀ ਭਾਈ ਸਾਡੀ ਆਹ ਵੱਟ ਵੜ ਕੇ ਤੂੰ ਜੀਰੀ ਸਾਡੇ ਬਾਹਾਂ ਚ ਲਾ ਲਾ, ਆਪਾਂ ਘਰੇ ਬਹਿ ਜਾਂਗੇ।
ਹਾਂ ਓ ਯਾਰ ਓਏ ਬਾਪੂ ਹੋ ਗਈ ਗਲਤੀ, ਫਿਰ ਤੂੰ ਹੁਣ ਆਏਗਾ ਤੂੰ ਗਲ ਪਈ ਜਾਂਦਾ ਹੈ।
ਕੋ ਕਰੀਗੀ ਫਿਰ
ਫਿਰ ਤੂੰ ਦੱਸ ਕਿਵੇਂ ਕਰਨਾ? ਮੈਂ ਟਿਕਣੇ ਚੱਕਣ ਦੇਵਾਂ ਬੱਟੀ? ਉਹ ਖੜਾ ਟਰੈਟ।
ਐ ਐ ਕਰ ਪੁੱਤ, ਜੇ ਤੂੰ ਵੱਟ ਬਹਾਉਣ ਲੱਗੇ ਨਾ, ਸਾਰੀ ਵੱਟ ਚੱਕ ਦੇ, ਖੂੰਜੇ ਖਾਂ ਜਿੰਮੀ ਚੱਕ ਦੇ ਨੇ, ਚਾਹੇ ਜਦ ਪੇਸ਼ੇ ਪਰ ਤਰੀਕੇ ਚੰਡੀਗੜ੍ਹ ਮੈਂ ਭੁਗਤੂ।
ਹਾਂ ਹਾਂ ਸਾਰੀ ਚੱਕ ਦਿੰਨੇ ਆ। ਮੈਂ ਤੂੰ ਹੁਣ ਹੁਣੀ ਖੜ ਲੈ ਟਰੈਟ ਹੁਣੀ ਲਿਆਉਣਾ।
ਚੱਕ ਮੈਂ ਖੜਾ ਲਿਆ ਕਰਾਂ, ਸਭ ਵੱਟ ਚੱਕ ਦੇ ਸਾਰੀ ਕਰਾਂ, ਭੱਜ ਕੇ ਜਾ ਸੀ ਨੇ ਕਰਾਂ ਲਾ ਕੇ ਮੱਕੀ ਵੱਡਾ ਸਤਾਨ ਬਣਦਾ। ਜਿਹੜਾ ਤੈਨੂੰ ਉਂਜਾ ਨਾ ਨਾ ਮਿੱਟੀ ਲਵਾਈ, ਤੂੰ ਮੈਨੂੰ ਕੀ ਚਰਨਾ ਜਾਣੇਗਾ। ਉਹ ਹੱਕ ਲਿਆ ਤਾਂ ਮੈਂ ਆਵਾਂ, ਮਤਲਬ ਕਿਸੇ ਨੂੰ ਇੰਚ ਬਾਣ ਦਿੰਦਾ, ਇਹਦਾ ਸਾਲਾ ਸਾਰੀ ਵੱਟ ਵਾਹ ਗਿਆ।
ਆਹ ਤਾਂ ਖਸਮਾਂ ਨੇ ਨਵੇਂ ਚੰਦ ਚਾੜਤਾ, ਨਾਲੇ ਵਿਚਾਲੋਂ ਵੱਟ ਖਿਸਕਾਤੀ, ਨਾਲੇ ਮੇਰੇ ਸਾਲੇ ਨੇ ਜਮਾਂ ਦੋਵੇਂ ਖੂੰਜੀ ਖਤਮ ਕਰਤੇ। ਨਾ ਮੈਂ ਤਾਂ ਦੋ ਕੁ ਫੁੱਟ ਲਾਈ ਸੀ ਤਵੀਆਂ ਨਾਲ ਵੱਟ, ਇਹਨਾਂ ਨੇ ਤਾਂ ਮੇਰੇ ਸਾਲਿਆਂ ਨੇ ਸਾਰੀ ਵਾਟੀ ਛਿੱਲਤੀ। ਐਂ ਤਾਂ ਨਹੀਂ ਜੀਰੀ ਲੱਗਣੀ, ਐਂ ਤਾਂ ਪਾਣੀ ਨਹੀਂ ਖੜਨਾ। ਉਹ ਆਉਂਦੇ ਨੇ ਮੈਨੂੰ ਲੱਗਦਾ ਪਿਓ ਪੁੱਤ ਦੋਵੇਂ, ਪਰ ਮੁੰਡੇ ਦਾ ਸੁਭਾਅ ਗਰਮ ਆ ਹਨਾ। ਕੱਲੇ ਤਾਏ ਨਾਲ ਗੱਲ ਕਰੂੰ।
ਝਾਕਦਾ ਨਹੀਂ ਦੇਖ ਲਾ ਹੁਣ।
ਹਾਂ ਬੋਲਿਆ ਹੈ ਨਹੀਂ ਬਾਪੂ ਕੁਛ, ਮੈਂ ਤਾਂ ਮੈਂ ਕਿਹਾ ਬੋਲੂਗਾ।
ਹੁਣ ਪੁੱਤ ਬੋਲੂ ਕਿਤੇ ਭੰਨਿਆ ਦਾ ਪਿਆਗਾ, ਆਪਾਂ ਬੋਲਣ ਜਗ੍ਹਾ ਛੱਡ ਦਿਆਂਗੇ ਆਪਾਂ ਨੂੰ।
ਮੈਂ ਤਾਂ ਐਂ ਮੈਂ ਜੇ ਅੱਜ ਕਿਤੇ ਮਾੜਾ ਛੇੜ ਲੈਣਾ, ਅੱਜ ਲਾਉਂਦੇ ਤੇ ਪੱਖੋਂ ਬੜ ਚ
ਝਾਕ ਕੇ ਦਿਖਾਉਂਦਾ ਮੈਂ ਤਾਂ ਗਲ ਤੇ ਬਹਿਣਾ ਉਹਦੇ ਤਾਂ ਝਾਕ ਕੇ ਨਹੀਂ ਪਾ ਕੇ ਲੰਘਿਆ ਆਪਣੇ ਕੋਲ ਦੀ।
ਮੂੰਹ ਹੀ ਪਰਾਂ ਕਰ ਲਿਆ।
ਹਾਂ ਹਾਂ ਚੱਲ ਠੀਕ ਹੈ ਸਿਰਾ, ਜਾ ਠੀਕ ਹੈ, ਕੋਈ ਗੱਲ ਨਹੀਂ।
ਚੱਲ ਠੀਕ ਹੈ ਫਿਰ, ਮੈਂ ਤਾਂ ਜਾਣਾ ਜ਼ਰੂਰ ਹੈ। ਫੋਨ ਕਰਦੀ ਮੈਨੂੰ, ਲੈ ਜੂ ਫਿਰ ਮਾਪੀ।
ਚੰਗਾ ਪੁੱਤ, ਮੈਂ ਮੱਕ ਮੈਂ ਮੱਕੀ ਮੁੱਕੀ ਦੇਖਦਾ, ਕੋਈ ਗੱਲ ਨਹੀਂ।
ਠੀਕ ਹੈ।
ਲੈ ਇਹ ਤਾਂ ਲੰਘ ਗਿਆ ਮਣਾ ਹੁਣ। ਲੈ ਹੁਣ ਤਾਇਆ ਕੱਲਾ, ਤਾਏ ਨਾਲ ਗੱਲ ਕਰਕੇ ਆਉਂਦੇ। ਹੋਰ ਤਾਇਆ, ਉਹ ਤਾਇਆ ਕਿਵੇਂ ਕੱਲਾ ਬੈਠਾ?
ਹਾਂ ਭਾਈ,
ਮੈਂ ਕਿਹਾ
ਬਸ ਘਰੇ ਕੰਮ ਨਹੀਂ ਹੋ ਰਿਹਾ, ਖੇਤ ਆ ਕੇ ਬਹਿ ਗਿਆ।
ਅੱਛਾ, ਬਹੁਤ ਬਹੁਤ ਬੀਜਦੀ ਹੈ ਫਿਰ।
ਹਾਂ ਬੀਤੀ
ਮੈਂ ਤਾਂ ਉਧਰ ਗੇੜਾ ਮਾਰ ਕੇ ਆਇਆ ਸੀ, ਮੈਂ ਕਿਹਾ ਖੂੰਜੇ ਬਾਲੀ ਵੱਟ ਤੇ ਵੱਟ ਜੀ ਦੇ।
ਸਿਰ, ਜਿਵੇਂ ਤੈਂ ਵੜ ਤੋਂ ਅਸੀਂ ਵੜਤੇ।
ਉਹ ਤਾਂ ਚੱਲਦਾ ਕੋਈ ਗੱਲ ਨਹੀਂ, ਵੀ ਮੈਂ ਕਿਹਾ ਪਾਣੀ ਪੂਣੀ ਨਹੀਂ ਖੜਨਾ ਹੈਗਾ ਜੀਰੀ ਦਾ ਸਾਰਾ, ਫਿਰ ਤੁਹਾਡੇ ਪਾਸੇ ਨਿਕਲੂ। ਮੈਂ ਕਿਹਾ
ਉਹ ਜਿਵੇਂ ਸਿਰਾ ਮੱਕੀ ਤੇਰਾ ਪਾਣੀ ਖੜ ਜੋ, ਮੈਂ ਜੀਰਾ ਖੜਾ ਲਈ।
ਇਹਦਾ ਤਾਂ ਫਿਰ ਫਰਕ ਜਿਹਾ ਪੈਣ ਵਾਲਾ ਕੰਮ ਹੋ ਜਾਂਦਾ। ਦੇਖੋ ਹੋਰ ਤਾਂ ਕੋਈ ਗੱਲਾਂ ਨਹੀਂ ਹੁੰਦੀ ਇਹਦੀਆਂ, ਮਿੱਟੀ ਇਹ ਤਾਂ ਉੱਥੇ ਹੀ ਲੱਗ ਜੂਗੀ।
ਉਹ ਸਿਰਾ ਫਰਕ ਸਿਰਾ ਫਰਕ ਵੀ ਤੈਂ ਪਵਾਇਆ, ਜੇ ਤੈਂ ਤੂੰ ਮਿੱਟੀ ਲਾਣਾ ਸੀ ਕਾਹਨੂੰ ਬਾਉਂਦੇ।
ਮੈਂ ਤਾਂ ਐਂ ਕਹਿੰਦਾ ਸੀ, ਮੈਂ ਚੱਲ ਕੇਰਾ ਮਿੱਟੀ ਜੀ ਲਾ ਦਿਓ ਵੀ ਚੱਲ ਪਾਣੀ ਖੜਦਾ ਜੀ ਪੋਚ ਦੂੰਗਾ ਵੱਟ।
ਦੇਖ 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 ਸੇਰਾ, ਤੇਰਾ ਵਾਹਨ ਸਾਡਾ ਵਾਹਨ ਨੀਵਾਂ, ਤੇਰਾ ਵਾਹਨ ਉੱਚਾ, ਜਿਹਦਾ ਨੁਕਸਾਨ ਉਹ ਮਿੱਟੀ ਪਿਆ ਪੀਲਾ ਲੂ ਅਗਲਾ।
ਚੱਲ ਤਾਂ ਮੈਂ ਤਾਂ ਐਂ ਕਹਿਣ ਆਇਆ ਸੀਗਾ, ਮੈਂ ਕਿਹਾ ਚੱਲ ਵੀ ਕੇਰਾ ਮਿੱਟੀ ਜੀ ਚਾੜ ਦਿਓ ਥੋੜੀ ਥੋੜੀ।
ਉਹ ਮੈਂ ਕਿਹਾ ਤੈਨੂੰ ਸੱਦਿਆ ਸੀਗਾ, ਤੂੰ ਆਪੇ, ਮੈਂ ਕਿਹਾ ਤੂੰ ਬੁਲਾਇਆ ਸੀਗਾ।
ਮੈਂ
ਆ ਗਿਆ ਤਾਇਆ, ਹੁਣ ਨੁਕਸਾਨ ਵਾਲਾ ਆ ਗਿਆ।
ਹੈਲੋ ਅੰਬਰ ਸਾਹਿਬ, ਕਿੱਥੇ ਹੋ?
ਮੈਂ ਲੰਬਾ ਗਿਆ ਹੈ ਯਾਰ, ਮਾੜਾ ਜਿਹਾ ਕੰਮ।
ਕਦੋਂ ਕੁ ਮੁੜੇਗਾ?
ਮੈਂ ਮੁੜਿਆ ਰੱਬ ਤੇਰਾ ਭਲਾ ਕਰੇ, ਵੀਹ ਮਿੰਟ ਅੱਧੇ ਘੰਟੇ ਚ ਦੱਸ।
ਫਿਰ ਐਂ ਕਰੀ, ਜਦੋਂ ਲੌਂਗੋਵਾਲ ਤੋਂ ਮੁੜਦਾ ਹੋਇਆ ਆਏਗਾ ਨਾ, ਉਦੋਂ ਆਪਣੇ ਲੌਂਗਾ ਦੇ ਖੇਤ ਮੜਾ ਜਾਂ ਜਿਹੜੀ ਚਰਨੇ ਨਾਲ ਵੱਟ ਆ ਗਈ ਆਪਣੀ ਸਾਂਝੀ, ਉਹਦਾ ਗੇੜਾ ਮਾਰ ਕੇ ਮੜਾ ਮੌਕਾ ਦੇਖ ਕੇ ਆਈ ਯਾਰ, ਉਹਨਾਂ ਨੇ ਵੱਟ ਵੱਢ ਰੱਖੀ ਆ, ਖੂੰਜੇ ਜਮਾ ਲਾ ਰੱਖੇ ਨੇ ਯਾਰ ਵੱਟ ਦੇ।
ਹਾਂ ਹਾਂ। ਅੱਛਾ ਜੀ।
ਹਾਂ, ਮਾੜਾ ਜਿਹਾ ਕਿਹੜਾ ਗੇੜਾ ਮਾਰ ਆਈ, ਮੌਕਾ ਦੇਖ ਆਈ।
ਮੈਂ ਕੋਈ ਚੱਕਰ ਨਹੀਂ, ਮੈਂ ਆ ਗਿਆ ਬਸ ਫਿਰ ਅੱਧੇ ਘੰਟੇ 'ਚ ਫਿਰ ਮੈਂ ਆ ਗਿਆ ਚੱਲ।
ਹਾਂ ਹਾਂ, ਮੇਰੇ ਕੰਨੀ ਆ ਜੀ ਫਿਰ ਦੇਖ ਕੇ ਮੌਕਾ।
ਬਸ ਠੀਕ ਆ, ਓਕੇ।
ਚੰਗ ਚੰਗਾ ਓਕੇ।
ਓਕੇ, ਠੀਕ।
ਹਾਂ ਹਾਂ, ਆ ਜਾ ਮੈਂ ਭਰਾ ਲੰਘਿਆ ਆ ਪਿਛਲੇ ਪਾਸੇ ਆ ਘਰ ਦੇ। ਹਾਂ ਹਾਂ, ਆ ਜਾ। ਓਕੇ।
ਸਮਾਨ ਜਾਵੀ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਏ। ਆ ਜਾ ਮੈਂਬਰ,
ਆ ਗਿਆ ਬਾਈ, ਆ ਗਿਆ।
ਦੇਖਿਆ ਮੌਕਾ ਹੁਣ ਤਾਂ
ਮੌਕਾ ਯਾਰ ਮੈਂ ਦੇਖ ਆਇਆ, ਉਹ ਖਾਸੀ ਬੱਟ ਜੀ ਵੱਡੀ ਹੋਈ ਉਹਨਾਂ ਤਾਂ ਹੈ, ਪੂੰਜੇ ਖਾਸੇ ਲਾਹੇ ਹੋਏ ਨੇ।
ਹੋਰ ਖੂੰਜੇ ਜੇ ਖਾਸੇ ਲਾਤੇ ਯਾਰ।
ਹਾਂ ਨਾ ਬੈਠੇ ਬਸ,
ਹੂੰ, ਬਹਿ ਜਾ ਬਹਿ ਜਾ ਬਹਿ ਜਾ, ਕੋਈ ਨੀ, ਮੈਂ ਤਾਂ ਉਰੀ ਬਹਿ ਜਾਣਾ।
ਨਾ ਤਾਂ ਗੱਲਬਾਤ ਕੀਤੀ ਨਹੀਂ ਕਿ ਬੰਦੇ ਨਾਲ ਆਪ ਜਾ ਕੇ ਚਰਨਾ ਹੀ ਕਹਿੰਦਾ ਤੈਨੂੰ।
ਗੱਲਬਾਤ ਮੈਂ ਕੀ ਕਰਨੀ ਸੀ ਯਾਰ, ਮੈਂ ਤਾਂ ਦੇਖ ਮੇਰੀ ਜਿੱਥੋਂ ਵੱਟ ਵੱਢੀ ਹੋਈ ਆ ਉਹ ਮੇਰੇ ਕੰਨੀ ਵਧੀ ਹੋਈ ਸੀ ਵਿਚਾਲੋਂ ਵੱਟ, ਠੀਕ ਹੈ, ਉਹ ਮੈਂ ਸਿੱਧੀ ਕਰਤੀ
ਹਾਂ ਹਾਂ ਠੀਕ ਹੈ ਠੀਕ ਹੈ।
ਵੱਢ ਕੇ।
ਹਾਂ
ਉਹਨਾਂ ਨੇ ਗਾਹਾਂ ਹੁਣ ਖੂੰਜੇ ਵੱਢ ਲਏ, ਉਹ ਫੇਰ ਮੇਰੇ ਕੰਨੀ ਟੱਪ ਗਏ ਖੂੰਜਿਆਂ ਚੋਂ। ਵਿਚਾਲੋਂ ਵੱਟ ਵਿੰਗੀ ਸੀ ਪਹਿਲਾਂ, ਮੇਰੇ ਕੰਨੀ ਆਉਂਦੀ ਸੀ, ਉਹ ਉਨੀ ਕੁ ਮੈਂ ਵੱਟ ਲਾਤੀ।
ਤੈਂ ਚਰਨ ਨਾਲ ਗੱਲ ਕੀਤੀ ਹੈ ਜਾ ਕੇ?
ਕਰਕੇ ਆਇਆ ਮੈਂ ਗੱਲ ਜਾ ਕੇ, ਤਾਇਆ ਇਕੱਲਾ ਸੀ ਉਦੋਂ ਉੱਥੇ।
ਕੀ ਕਹਿੰਦਾ ਫਿਰ? ਨਾ ਕਹਿੰਦਾ ਕੀ ਫਿਰ?
ਮੈਨੂੰ ਕਹਿੰਦਾ ਜਿਵੇਂ ਤੇਰਾ ਇਹਦੇ ਵਾਲਾ ਮੱਕੀ ਵਾਲਾ ਪਾਣੀ ਖੜ ਗਿਆ, ਉਵੇਂ ਕਹਿੰਦਾ ਵਾਲਾ ਖੜਾ ਰਹੂ।
ਹਾਂ
ਲੈ ਕਰ ਲੈ ਗੱਲ। ਹੁਣ ਉੱਥੇ ਲੜਾਈ ਵਾਲਾ ਕੰਮ ਹੋ ਜਾਂਦਾ ਜਿਵੇਂ ਬੋਲ ਪੈਂਦਾ ਕੁਛ। ਤਾਂ ਹੀ ਫਿਰ ਮੈਂ ਤੈਨੂੰ ਵਿੱਚ ਵਿਚਾਲੇ ਸਾਂਝੇ ਬੰਦੇ ਨੂੰ ਫੋਨ ਕਰਿਆ, ਮੈਂ ਕਿਹਾ ਵੀ ਮੌਕਾ ਦੇਖ ਕੇ ਆਏਗਾ ਤੂੰ ਜਾ ਕੇ।
ਮੌਕਾ ਤਾਂ ਮੈਂ ਦੇਖਿਆ ਯਾਰ, ਚਰਨਾ ਵੀ ਉੱਥੇ ਸੀ, ਮੁੰਡਾ ਵੀ ਹੁਣ ਤਾਂ ਉੱਥੇ ਹੀ ਬੈਠਾ ਉਹਦਾ।
ਫੇਰ ਕੀ ਕਹਿੰਦੇ?
ਮੈਂ ਤਾਂ ਗੱਲ ਕੀਤੀ ਨੀ ਫਿਰ ਅਗਲੇ ਨਾਲ, ਮੈਂ ਤੇਰੀ ਗੱਲ ਸੁਣਨ ਆਇਆ ਪਹਿਲਾਂ।
ਹਾਂ
ਫਿਰ ਹੁਣ ਚੱਲਦੇ ਆਪਾਂ ਫਿਰ ਬਈ, ਇੱਥੇ ਬੈਠ ਕੇ ਤਾਂ ਨਹੀਂ ਇਹ ਮਸਲਾ ਹੱਲ ਹੋਣਾ, ਜਾਣਾ ਤਾਂ ਖੇਤ ਹੀ ਪਊ।
ਚੱਲ ਬਾਗ ਚੱਲਦੇ ਆ।
ਚਰਨ ਨੂੰ ਮੈਂ ਫੋਨ ਕਰ ਦਿੰਦਾ, ਮੈਂ ਜੀਤੇ ਨੂੰ ਫੋਨ ਕਰ ਦਿੰਦਾ, ਉਹਨਾਂ ਨੇ ਪਹਿਲਾਂ ਬਾਹਣ ਬਾਹਿਆ ਵੀ ਹੋਇਆ ਇਹਨਾਂ ਦਾ
ਹਾਂ ਇਹ ਕਰ ਲਓ ਕੋਈ ਨਾ।
ਹੈ।
ਹਾਂ ਬਾਗ ਚੱਲਦੇ ਆ,
ਬਾ ਫਿਰ ਚ- ਫਿਰ ਐਂ ਕਰ, ਫਿਰ ਤੂੰ ਚੱਲ ਮੇਰੇ ਨਾਲ, ਆਪਾਂ ਹੁਣੇ, ਹਾਂ ਹਾਂ ਆਪਾਂ ਹੁਣੇ ਨਿਪਟਾਰਾ ਕਰ ਦਾਂਗੇ।
ਨਾਲ ਹੀ ਚੱਲਾਂ ਫਿਰ ਮੈਂ। ਚੱਲ ਫਿਰ।
ਆ ਜਾ ਬੈਠ ਕਰਾਂ।
ਹਾਂ
ਇਹ ਗੱਲਾਂ 'ਚ ਟਾਈਮ ਪਾ ਕੇ ਨਹੀਂ ਕੁਛ ਹੁੰਦਾ ਹੈਗਾ, ਤੇ ਬੱਟਣ ਹੋਇਆ ਤੈਨੂੰ।
ਹਾਂ ਇਹ ਤਾਂ ਗੱਲ ਹੈਗੀ ਆ। ਹਾਂ
ਹਾਂ ਤੇ ਕੀ ਹੈ ਮੇਰਾ ਬੱਟਾਂ ਬੁੱਟਾਂ ਦਾ ਉਹੀ ਰੌਲੇ ਪਾਈ ਰੱਖਦੇ ਆਪਾਂ।
ਉਹੀ ਲੋਕ ਵੱਢੀ ਜਾਂਦੇ ਨੇ ਬਸ, ਪਤਾ ਨਹੀਂ ਕੀ ਗੱਲ ਹੈ।
ਹਾਂ
ਇਹ ਤਾਂ ਉੱਥੇ ਹੀ ਆ ਜਾਂਦੀਆਂ ਨੇ ਨਾਲੇ।
ਉਹ ਤਾਂ ਪੁੱਤ ਮੈਂਬਰ ਦਾ ਫੋਨ ਆਇਆ ਸੀਗਾ, ਕਹਿੰਦਾ ਖੇਤ ਮੌਕਾ ਦੇਖਣ ਆਉਣਾ।
ਕੀ ਕਹਿੰਦਾ ਸੀ?
ਮੈਂ ਕਿਹਾ ਭਾਈ ਆ ਜਾ ਭਾਈ।
ਨਾ ਆ ਜਾ ਆਪਣੇ ਆ ਨਹੀਂ ਆ ਗਏ, ਮੈਨੂੰ ਲੱਗਦਾ ਆ ਗਏ
ਹਾਂ ਮੌ ਮੌ ਚਲ ਆ ਗਿਆ, ਕੋਈ ਗੱਲ ਨਹੀਂ। ਮੈਂ ਨਾਲ ਉਹ ਵੀ ਹੈਗਾ, ਨਾਲ ਮੁੰਡਾ ਬੱਟ ਵਾਲਾ ਵੀ ਨਾਲ ਹੀ ਆ।
ਹੈਂ। ਹਾਂ ਹਾਂ ਨਾ ਆਪਾਂ ਤਾਂ ਕੀ ਕਹਿਣਾ ਹੈ।
ਪੁੱਤ ਬੜਾ ਹਿਸਾਬ ਨਾਲ ਬੋਲਦੇ ਹੈਗਾ ਮੈਂਬਰ ਦਾ।
ਲੈ ਵੀ ਉੱਤਰ ਗਿਆ। ਹੋਰ ਚਾਚਾ ਸਿਆ ਕਿਵੇਂ?
ਪੁੱਤ ਬਹੁਤ ਬਹੁਤ ਠੀਕ ਠਾਕ ਵਧੀਆ, ਹੋਰ ਘਰ ਪਰਿਵਾਰ ਲੋਟ ਹੈ?
ਹੋਰ ਠੀਕ ਠਾਕ ਹੈ?
ਹਾਂ ਹਾਂ
ਹੋਰ ਬਾਈ
ਹੋਰ ਠੀਕ ਠਾਕ ਬਾਈ, ਵਧੀਆ ਜੀ।
ਤੇ ਲੈ ਆ ਵੀ ਆ ਗਿਆ ਮੁੰਡਾ।
ਹਾਂ।
ਤੇ ਹੁਣ ਦੱਸ ਗੱਲਬਾਤ ਕੀ ਹੈ?
ਸਿਰਾ ਗੱਲ ਤਾਂ ਹੈ ਪੁੱਤ, ਇਹ ਮੁੰਡਾ ਵਾਹਣ ਪਾਉਂਦੇ ਨਾਲੇ ਮਿੱਤਰ ਬੇਲੀ ਬਾਹਰੋਂ ਆਏ ਤੇਗੇ, ਸਾਡੇ ਨੇ ਬਾਤੀ ਵੱਟ ਸਾਰੀ, ਅਸੀਂ ਦੂਜੇ ਨੇ ਦੇ ਘਰੇ ਵਗ ਗਏ।
ਹਾਂ ਹੂੰ ਠੀਕ ਹੈ। ਹੂੰ
ਇਹ ਕਹਿੰਦਾ ਜੀ ਕੋਈ ਗੱਲ ਮੈਂ ਮਿੱਟੀ ਲਾ ਦੂੰ, ਇਹਨੇ ਮਿੱਟੀ ਲਾਈ ਨਹੀਂ ਹੈਗੀ, ਉੱਥੇ ਮੱਕੀ ਬੀਜਤੀ।
ਹੂੰ ਅੱਛਾ
ਉਹ ਤੋਂ ਬਾਅਦ ਵੱਟ ਗਾਹਾਂ ਅਸੀਂ ਚੱਕਤੀ। ਬਾਕੀ ਤੂੰ ਭਾਈ ਮੌਕਾ ਦੇਖ ਲੈ, ਮੌਕੇ ਮੌਕੇ ਦਾ ਮੈਂਬਰ ਆ।
ਆ ਜਾਓ ਵੀ ਫਿਰ, ਚੱਲ ਫਿਰ।
ਆਹ ਦੇਖੋ ਮੈਂਬਰ ਸਾਹਿਬ ਆ ਗਏ।
ਐਂ। ਅੱਛਾ ਆਹ ਉਹ ਵੜਦੀ ਹੈ।
ਆਹ ਦੇਖੀ ਮੈਂਬਰਾਂ ਲੈ, ਇਹਦੇ ਕੁੱਤਾ ਵੀ ਲੰਘਦਾ ਨਾ ਹੇਠਾਂ ਦੀ ਹੋ ਕੇ ਲੰਘਦਾ, ਕੁੱਤੇ ਤੋਂ ਵੀ ਨਹੀਂ ਮੇਰਾ ਸਾਲਾ ਲੰਘਿਆ ਜਾਂਦਾ।
ਤੂੰ ਮੈਂਬਰ ਆ ਮਗਰੀ ਮੌਕਾ ਦੇਖ ਕੇ ਆਇਆ, ਮਗਰਾ ਵੱਟ ਹੈਗੀ ਮੱਕੀ ਵਾਲੀ।
ਇੱਥੇ ਕੁੱਤਾ ਲੰਘਦਾ ਜਾਊ, ਉੱਥੇ ਕੁੱਤਾ ਲੰਘੇ ਨਹੀਂ ਜਾਣਾ ਮੈਨੂੰ ਲੱਗਦਾ।
ਹਾਂ ਉਹਦਾ
ਹਾਂ ਹੁਣ ਤਾਂ ਕਾਹਨੂੰ ਕੁੱਤੇ ਲੰਘਦੇ ਨੇ।
ਉਹ ਵੱਟ ਦਾ ਚੂਹਾ ਹੀ ਖੱਡ ਪੜਦਾ ਜਿੱਥੇ ਦੀ ਵੱਡੀ ਹੋਏਗੀ।
ਹਾਂ
ਬਾਕੀ ਮੈਂਬਰਾਂ ਜਿਹੜੀ ਆਹ ਵੱਟ ਆਉਂਦੀ ਨਾ, ਸਿੱਧੀ ਵੱਟ, ਇਹ ਨੱਕੇ ਸੇਧ ਆਉਂਦੇਗੀ।
ਹਾਂ
ਉਹ ਖਾਲ ਬਹੁਤ ਪੁਰਾਣਾ ਹੋਣਾ, ਸਰਕਾਰੀ ਖਾਲ ਹੈਗਾ, ਉਹ ਖਾਲ ਹੱਦ ਤੇ ਆ ਗਿਆ ਇੱਧਰ ਦੁੱਖ।
ਹਾਂ
ਇਹ ਮੈਂਬਰ ਆ ਜਿਹੜਾ ਮੈਂ ਦੱਸਦਾ, ਇਹ ਨੱਕਾ ਗਾ ਜਿਹੜਾ ਨੱਕੇ ਤੋਂ ਉਰਾਂ ਵੱਟ ਸੀਗੀ ਇਹ।
ਫਿਰ ਵੱਟ ਤਾਂ ਇੱਧਰਲੇ ਪਾਸੇ ਹੁਣ ਤਾਂ।
ਇਹ ਹੌਲੀ ਹੌਲੀ ਵੱਟ ਉਰੇ ਆ ਗਈ। ਇਹ ਮੇਰੇ ਬਾਪੂ ਰੀ ਕਹਿੰਦੇ ਹੁੰਦੇ ਸੀ, ਕਹਿੰਦੇ ਆਪਾਂ ਕਰਮ ਇੱਧਰ ਉੱਤਰ ਦਿਆਂਗੇ, ਉਹਦੇ ਕਰਕੇ ਮੈਂ ਹੌਲੀ ਹੌਲੀ ਵੱਟ ਮੈਂ ਕਿਹਾ ਚੱਲ ਸਿੱਧੀ ਕਰ ਲਾਂਗੇ।
ਕਰਾ ਲਈਏ ਸਿੱਧੀ ਕਰਾ ਦੀ ਤੈਨੂੰ ਵੱਟ ਫਿਰ।
ਭਾਈ ਤੂੰ ਨਿਆਣਾ ਗਾ, ਜੇ ਤੇਰੇ ਮਨ 'ਚ ਵਹਿਮ ਤੂੰ ਅਰਜੀ ਦੇ ਕੇ ਮੰਨਿਆ ਲਾ।
ਹਾਂ ਐ ਬਾਣ ਪੂਰਾ ਕਰੇਗਾ ਤੂੰ।
ਮੈਂਬਰਾ ਮੇਰੀ ਗੱਲ ਸੁਣ ਸ਼ੇਰਾ,
ਉਹ ਮੈਨੂੰ ਆਏ ਸੀ ਵੀ ਚੱਲ ਬੁਰੇ ਕਾਹਦੇ ਪਿੱਛੇ ਪੈਣਾ ਯਾਰ, ਲਿਹਾਜ਼
ਐ ਕਿਉਂ ਬੋਲੇ ਨਾਲ ਹੋਰ
ਹੁਣ ਤਾਂ ਹੁਣ ਤਾਂ ਬੁਰੇ ਪਈ ਗਈ।
ਲਿਹਾਜ਼ ਦਾ ਕੰਮ ਆ।
ਮੈਂਬਰਾ ਜਿਹੜਾ ਉਹ ਖਾਲ ਆ ਸਰਕਾਰੀ ਪਰਾਂ ਕੁੰਦਰਾ, ਉਹਦਾ ਦੁੱਗਾ ਹੱਦ ਤੇ ਖਾਲ ਹੈਗਾ, ਉਹਦਾ ਸਾਹਮਣੇ ਨੱਕਾ ਆ ਗਿਆ, ਉਹ ਸਿਹਤ ਨੂੰ ਵੱਟ ਆਉਂਦੀ ਹੈਗੀ।
ਨਾਲੇ ਜਿੱਦੇ ਨੇ ਵੱਟ ਪਏ ਨੇ ਅਸੀਂ ਦੋਹੇ ਪਿਓ ਪੱਤੇ ਤੜਕੇ ਕਰਾਂਗੇ ਇਹ ਹੈ।
ਕੋਈ ਘਰੇ ਨਹੀਂ ਗਿਆ ਯਾਰ। ਲੈ ਕਦੋਂ ਗਿਆ ਘਰੇ ਮੇਰੇ?
ਅਸੀਂ ਪੁੱਤ ਤੇਰੇ ਘਰੇ ਜਾ ਕੇ ਬਹਿ ਕੇ ਮੰਜੀ ਦਾ ਕਹਿ ਕੇ ਆਏ
ਓਏ ਤੂੰ ਰਹਿਣ ਦੇ, ਓਏ ਕਿੱਡਾ ਪਾਪੀ ਆ ਓਏ ਤੂੰ, ਜਮਾਨ ਤੋਂ ਜਮੀ ਮੁੱਕਰ ਗਿਆ ਯਾਰ।
ਮੈਂ ਕਹਿਣਾ ਕਮਾਲ ਹੋ ਗਈ ਯਾਰ, ਆ ਤਾਂ ਸ਼ਰੇਆਮ ਹੀ ਝੂਠ ਬੋਲੀ ਜਾਂਦੇ ਹੋ।
ਮੈਂਬਰ, ਅਸੀਂ ਘਰੇ ਜਾ ਕੇ ਬਹਿ ਕੇ ਕਹਿ ਕੇ ਆਏ ਘਰੇ ਜਾ ਕੇ। ਇਹ ਕਹਿੰਦਾ ਚਾਚਾ ਕਹਿੰਦਾ ਕੋਈ ਮਿੱਟੀ ਮੈਂ ਲਾ ਲਾ ਪੁੱਤ ਮੂੰਹ ਤੇ ਖੜਾ ਤੇਰੇ।
ਹਾਂ ਆਪ ਮੰਨੇ ਮੂੰਹ ਤੇ।
ਜੇ ਘਰੇ ਆਉਂਦੇ ਮੇਰੇ ਕੋਲ ਮਿੱਟੀ ਨਾ ਲਾਤੀ ਹੁੰਦੀ।
ਓਏ ਪੁੱਤ ਤੂੰ ਹੁਣ ਨਾ ਮੁੱਕਰ, ਅਸੀਂ ਤੇਰੇ ਘਰੇ ਜਾ ਕੇ ਆਏਗੇ।
ਬਾਪੂ ਮੈਥੋਂ ਹੀ ਗਲਤੀ ਹੋ ਗਈ, ਤੂੰ ਤਾਂ ਕਹਿੰਦੀ ਵੀ ਸਰਪੰਚ ਦੇ ਚੱਲ, ਮੈਥੋਂ ਹੀ ਗਲਤੀ ਹੋ ਗਈ, ਤੈਨੂੰ ਦੱਸਾਂ ਗੱਲ ਮੈਂ।
ਮੈਂਬਰ ਇਹ ਤਾਂ ਗੱਲ ਕਰ, ਮੁੰਡੇ ਨੂੰ ਟਿੱਕਾ ਤੇ ਮਤਲਬ ਜਲੂਸ ਪੰਚਾਇਤ ਕੱਢਦਾ ਸੀਗਾ।
ਲੈ ਆ ਗਿਆ ਜਲੂਸ ਕੱਢਣ ਵਾਲਾ, ਦਾੜੀ ਨਾ ਪਟਾਲੀ ਤੂੰ ਕਿਤੇ ਮੇਰੇ ਤੋਂ।
ਓਏ ਨਹੀਂ ਓਏ ਓਏ ਮੇਰੇ ਸਾਲ ਤੇ ਲੜਨ ਨੂੰ ਬੁਲਾਇਆ ਮੈਂ।
ਅਸੀਂ ਕਾਹਦੇ ਵਾਸਤੇ ਆਏ ਯਾਰ?
ਹੱਥ ਪਾਊ ਇਹ ਵੱਟਾਂ
ਮੇਰੀ ਗੱਲ
ਕੱਢਣਗੇ ਜਲੂਸ ਇਹ, ਤੂੰ ਵੀ ਨਾ ਖਾਣੀ ਕਿਤੇ।
ਨਗੌਰੀ। ਹਾਂ ਹਾਂ ਹਾਂ
ਤੂੰ ਆਪ ਅਸੀਂ ਹੱਥ ਨਾਲ ਗੱਲਾਂ ਬਣੇ ਨੇ ਰੌ।
ਓ ਯਾਰ ਜੇ ਸਾਨੂੰ ਕਾਹਤੋਂ ਬੁਲਾਇਆ ਫਿਰ ਉਰੇ, ਜੇ ਹੀ ਲੜਨਾ ਸੀਗਾ?
ਮੈਂਬਰ ਅਸੀਂ ਬੱਟੋ ਥਾਣੇ 'ਚ ਪਾਵਾਂਗੇ।
ਓਏ ਚਾਚਾ ਸਿਆ ਗੱਲ ਤਾਂ ਮੰਨ ਲੈ, ਤੂੰ ਸੁਣਦਾ ਕਾਹਤੋਂ ਨਹੀਂ?
ਉਹ ਐ ਮੈਂ ਕਹਣਾ ਹੱਦ ਹੋ ਗਈ,
ਓ ਯਾਰ ਜੀਤੇ ਮੇਰੀ ਗੱਲ ਸੁਣ ਯਾਰ, ਇਹਨਾਂ ਸਿਆਪਾ ਕੁਛ ਨਹੀਂ।
ਸਿਆਣੇ ਬਣੇ ਬੰਦੇ ਹੋ।
ਪਹਿਲਾਂ ਆਏ ਨੇ ਆਪਣੋ ਇਹਨੇ ਬੱਟ ਵੱਢ ਦੀ ਇਹਨਾਂ ਦੀ, ਹੁਣ ਇਹਨਾਂ ਨੇ ਆਹ ਦੇਖ ਲਾ, ਹੁਣ ਇਹਨਾਂ ਨੇ ਆਹ ਵੱਢਤੀ।
ਉਹ ਮੈਂ ਤਾਂ ਯਾਰ ਇੱਧਰ ਨੂੰ ਉਤਰਦਾ, ਤੈਨੂੰ ਹੀ ਪਤਾ। ਦੇਖ ਮੈਂਬਰ ਆਪਣੀ ਕਰ।
ਉਹ ਬਈ ਉਹ ਤਾਂ ਗੱਲ ਹੈ ਤੇਰੇ ਵੀ ਠੇਕੇ ਤੇ ਬਾਣਾ ਕਿਉਂ ਯਾਰ, ਲੋਕਾਂ ਨੂੰ ਲੜੀਆਂ ਬੱਟੇ ਬੱਟੇ ਹੀ ਐ ਤੇ ਆਪਦੀ ਹੈ ਤੇਰੀ ਕੋਈ ਹੈ ਠੇਕੇ ਤੇ ਬਾਣਾ ਤੂੰ।
ਓਏ ਆਹ ਖੱਤਾ ਤਾਂ ਮੇਰਾ ਆਪਦਾ।
ਉਹ ਫੇਰ ਵੀ ਇੱਕ ਕਿੱਡੀ ਗੱਲ ਆ ਯਾਰ, ਤੇ ਬੱਟੇ ਦੁਬਾਰੇ ਚਾੜ ਮਿੱਟੀ।
ਓਏ ਇਹਦਾ ਹੁਣ ਐ ਕਹਿੰਦਾ ਕਹਿੰਦਾ ਇੱਥੋਂ ਮੈਨੂੰ ਅੱਧਾ ਕਿੱਲੇ ਬਗਲਾ ਦੋ ਯਾਰ, ਸਿੱਧੀ ਗੱਲ ਐ, ਇਹਦਾ ਐ ਵੜਨ ਨੂੰ ਫਿਰਦਾ ਫਿਰ।
ਉਹ ਕਾਹਨੂੰ ਬੁਲਾ ਲਓ ਯਾਰ, ਇੱਧਰ ਤੁਸੀਂ ਮਿੱਟੀ ਲਾ ਦੇ ਤੇ ਇਹ ਲਾ ਦੂ ਯਾਰ।
ਓ ਮੇਰੀ ਗੱਲ ਸੁਣੋ, ਮੈਂ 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 ਮੈਂ
ਓਏ ਹਾਂ ਯਾਰ, ਮਿੱਟੀ ਨਾਲ ਕੀ
ਕਿਹਾ ਵੀ ਲਾਈ ਨਹੀਂ
ਓਏ ਖੜ
ਹੋਈ ਆ ਯਾਰ।
ਕਿਹਾ ਸੀ।
ਜਾ ਯਾਰ। ਓਏ ਆਹ ਮੁੰਡਾ ਮੈਂ ਹੋਰ ਕਾਹਤੋਂ ਬੁਲਾਇਆ, ਮੈਂ ਤਾਂ ਹੀ ਤਾਂ ਬੁਲਾਇਆ ਬਾਈ। ਆਹ ਮੁੰਡੇ ਨੇ ਤੁਹਾਡਾ ਵਾਹਣ ਦੋ ਸਾਲ ਵਾਹਿਆ ਕਿ ਨਹੀਂ ਵਾਹਿਆ?
ਹਾਂ
ਤੇ ਤੈਂ ਮੇਰੀ ਗੱਲ ਸੁਣ, ਤੂੰ ਇਹ ਦੱਸ ਬਾਈ, ਜਦੋਂ ਤੂੰ ਵਾਹਣ ਵਾਹੁੰਦਾ ਸੀਗਾ ਉਦੋਂ ਬੱਟ ਕਿੱਥੇ ਸੀਗੀ? ਉਹ ਨੱਕੇ ਤੇ।
ਦੇਖ ਮੈਂਬਰਾਂ, ਨਾ ਤਾਂ ਮੈਂ ਗੱਲ ਕਰਾਂ ਇਹਨਾਂ ਦੇ ਪੱਖ ਦੀ, ਨਾ ਕਰਾਂ ਇਹਨਾਂ ਦੇ ਪੱਖ ਦੀ, ਠੀਕ ਆ?
ਹਾਂ ਹਾਂ ਹਾਂ
ਆ ਵੀ ਮੈਂਬਰ ਖੜਾ, ਤੂੰ ਵੀ ਮੈਂਬਰ ਖੜਾ। ਬੱਟ ਜਮਾ ਨੱਕੇ ਦੀ ਸੇਧ ਨੂੰ ਦੀ ਬੱਟ ਹੁਣ ਇੱਧਰ ਆਈ ਪਈ ਆ ਯਾਰ ਵਾਹਨ ਚ,
ਹਾਂ ਠੀਕ ਹੈ,
ਇਹ ਤਾਂ ਦੀਂਦਾ ਯਾਰ ਸਿਰਾਂ ਵੀ ਦੀਂਦਾ ਯਾਰ।
ਠੀਕ ਆ?
ਵਿਚਾਲੇ ਹੀ ਪਿਆ ਹਨਾ।
ਉਹ ਮੈਂਬਰਾ ਤੈਨੂੰ ਵੀ ਪਤਾ ਹੀ ਆ, ਇੱਥੇ ਹੀ ਰਹਿਣਾ ਤੂੰ। ਇਕੱਠੇ ਆਪਾਂ।
ਫਿਰ ਉਹੀ ਤਾਂ ਮੈਂ ਕਹਿਣਾ, ਦੇਖ ਲੈ ਕਿੰਨੀ ਵੱਟ ਪਰੇ ਨੂੰ ਗਈ ਹੋਈ ਆ।
ਓ ਬਾਈ ਬੱਟ ਇੰਨਾ ਕਣੀ ਬਾੜੀ ਪਿਆ ਤੈਂ,
ਹੋਰ ਹੁਣ
ਵਾਹ ਮਾਂ ਦੇ ਪਤਾ ਹੈ ਜੀ ਮੇਰੇ ਖਾਨੇ ਦੀ ਗੱਲ ਵੜਦੀ
ਤੇਰੇ ਕਣੀ ਨਹੀਂ ਗਈ ਹੋਈ।
ਉਹ ਉੱਥੇ ਖੜ ਕੇ ਦੇਖੋ ਤੁਸੀਂ।
ਨਹੀਂ।
ਓਏ
ਆਓ ਖੜ ਕੇ ਦੇਖੋ ਉੱਥੇ।
ਮੈਂਬਰਾ ਮੈਂਬਰ ਦੇ ਦੇ ਮਨ ਸੱਚ ਹੈ, ਅੱਜ ਪਵਾ ਦੇ ਪੱਟ ਪਵਾ ਦੇ।
ਉਹ ਮੇਰੀ ਗੱਲ, ਓਏ ਖੜ ਜਾ ਯਾਰ, ਅਰਜੀ ਉਰਜੀ ਦੀਆਂ ਗੱਲਾਂ ਦੂਰ ਨੇ ਬਾਈ।
ਹਾਂ ਇਹ ਤੇਰਾ
ਮੇਰੀ ਗੱਲ ਹੁਣ ਇਹਨਾਂ ਪਰ ਕਿਵੇਂ ਹੁਣ ਫੈਸਲਾ ਕਰੀਏ?
ਤੁਸੀਂ ਐਂ ਕਰੋ ਯਾਰ, ਇੱਧਰ ਹੀ ਥੋੜਾ ਥੋੜੀ ਜਿਹੀ ਘੱਟ ਮਿੱਟੀ ਲਾਣਗੇ, ਤੂੰ ਬਈ ਇੱਧਰੋਂ ਜ਼ਿਆਦਾ ਲਾ ਥੋੜੀ ਯਾਰ।
ਨਾ ਮੈਂ ਨਹੀਂ ਮਿੱਟੀ ਮੁੱਟੀ ਲਾਉਂਦਾ, ਮੇਰੀ ਤਾਂ ਗੱਲ ਸਾਫ਼ ਆ।
ਅੱਛਾ ਫਿਰ ਐਂ ਕਰੋ ਯਾਰ, ਜਿਹੜਾ ਸੱਚਾ ਝੂਠ ਦਾ ਹੁਣ ਵਾਲਾ ਹੋ ਜੂ, ਗੁਰਦੁਆਰੇ ਚੜ ਲੈ ਚਲੋ।
ਚਲੋ ਆ ਜਾਓ,
ਉਹ ਗੁਰਦੁਆਰੇ ਦਾ ਲੋਕਾਂ ਨੇ ਪਹਿਲੀ ਟਾਉਣ ਵਾਲੇ ਕਰ ਰੱਖੇ ਨੇ ਯਾਰ, ਕਿਹੜਾ ਮੰਨਦਾ?
ਆਜੋ ਆਜੋ ਚਲੋ ਚਲੋ
ਜੇ ਸੱਚਾ ਐ ਚੱਲ ਫਿਰ
ਚੱਲ ਕੇ ਫਿਰ ਆ ਜਾ।
ਮੈਂ ਮੈਂ ਤਾਂ ਸੋਹਾਂ ਨੂੰ ਮੰਨਦਾ,
ਅਸੀਂ ਮੰਨਦੇ
ਕਿਹੜਾ ਮੈਂਬਰ ਆ ਕਿਆ?
ਮੈਂ ਮੰਨਦਾ ਹੀ ਨਹੀਂ ਸੋਹਾਂ ਨੂੰ, ਮੈਂ
ਉਹ ਤਾਂ ਗੱਲ ਆ, ਉਹ
ਹਾਂ ਆ ਦੇਖ ਲੈ,
ਮੰਨਦਾ ਹੀ ਨਹੀਂ।
ਜੇ ਨਹੀਂ ਮੰਨਦੇ ਫਿਰ ਲੜ ਕੇ ਮਰ ਜਾਓ, ਮਰ ਜਾਓ, ਮਰ
ਮੈਂ ਕਹਿੰਦਾ ਡਾਂਗ ਜੀ ਫੜਾ, ਮੈਂ ਹੁਣ
ਓਏ ਤੂੰ ਖੜ ਜਾ
ਜਾਓ।
ਜਾ ਯਾਰ, ਉਹ ਹੈ ਉਹੀ ਗੱਲ ਨਾਲ।
ਲੜਾਈ ਤੋਂ ਤਾਂ ਮੈਂ ਪਾਸਾ ਵੜਦਾ ਸੀ, ਮੈਂ ਤਾਂ ਹੀ ਨਹੀਂ ਬੋਲਦਾ ਸੀ।
ਪਾਸਾ ਵੜਦਾ ਫਿਰ ਮੇਰੀ ਗੱਲ ਸਿੱਧੀ ਹੈ ਯਾਰ ਤੇਰੇ ਹਨਾ, ਅਸੀਂ ਤਾਂ ਇਹਨਾਂ ਨਾਲ ਆ ਭਾਈ ਦੋਨੇ ਮੈਂਬਰ, ਸਵੇਰੇ ਬਣਾਵਾਂਗੇ ਪੰਚਾਇਤ, ਉੱਥੇ ਇਕੱਠ ਕਰਦੇ ਆ, ਉੱਥੇ ਆ ਜਾਂਦੇ ਦਰਵਾਜ਼ੇ।
ਮੇਰੀ ਗੱਲ ਸੁਣ, ਨਾ ਮੈਂ ਪੰਚਾਇਤ 'ਚ ਜਾਵਾਂ ਨਾ ਮੈਂ ਗੁਰਦੁਆਰੇ ਜਾਵਾਂ, ਤੁਸੀਂ ਸਾਂਝੇ ਬੰਦੇ ਵਿੱਚ ਹੈਗੇ ਹੋ, ਜਿੱਥੇ ਮਰਜ਼ੀ ਵੱਟ ਪਾ ਦਿਓ।
ਉਹ ਫਿਰ ਅਸੀਂ ਹੋਰ ਕੀ ਕਹੀ ਨਾ ਤੈਨੂੰ, ਗੱਲ ਮੰਨ ਵੀ ਲੈ।
ਬਸ ਪਵਾ ਦਿਓ, ਬਸ ਠੀਕ ਆ।
ਉਹ ਮੇਰਾ ਸਾਲਾ ਕਾਣਾ ਦੀ ਲੈ।
ਹਾਂ, ਉਹ ਬਾਗੇ ਲੈ।
ਜੀਤੇ ਆਪਾਂ ਤਾਂ ਯਾਰ ਆਪਾਂ ਤਾਂ ਇੱਥੇ ਬੱਟਾ ਪੂਛਦੇ ਰਹੇ ਹਾਂ, ਆਪਾਂ ਨੂੰ ਤਾਂ ਪਤਾ ਯਾਰ ਕਿੱਥੇ ਆ।
ਕੋਈ ਨਾ ਯਾਰ, ਆਪਾਂ ਤੇਰਾ ਠੀਕ ਜਾਓ ਕਰਾਂ। ਕੱਲ ਨੂੰ ਟਰੈਕਟਰ ਲਿਆਉਣਾ, ਟਰੈਕਟਰ ਨਾਲ ਵੱਟ।
ਉਹ ਨਾਲ ਯਾਰ ਬੱਟਾਂ ਪਿੱਛੇ ਲੜ ਕੇ ਫਾਇਦਾ ਕੀ ਆ? ਬੱਟਾਂ ਤਾਂ ਹਾਲੀ ਉਰੀ ਰਹਿੰਦੀਆਂ ਨੇ।
ਓਏ ਬਾਈ, ਅਸੀਂ ਦੋਹੇ ਪਿਓ ਪੁੱਤ ਘਰੇ ਗਏ ਸੀ, ਮੰਨਿਆ ਨੀ।